ਬਣ ਉਹ ਵੀ ਚੰਗੀ ਆ ਪੱਠ। ਉਹ ਇਹ ਦੇਸੀ ਜੋ ਉਹ ਵਧੀਆ, ਉਹ ਬੜੇ ਬੜੇ ਕੰਨਾਂ ਵਾਲੀ। ਇਹ ਵੀ ਵਿਕਿਆ ਹੋਇਆ ਹੈ। ਇਹ ਵਾਰ
ਇਹਨਾਂ ਮੇਮਣੇ ਹੈਗੇ ਇਹਨਾਂ ਦੇ?
ਨਾ, ਇਹਨਾਂ ਦੇ ਨਹੀਂ ਹੈਗੇ।
ਅੱਛਾ, ਗੱਭਣਾਂ ਨੇ ਇਹ?
ਇਹਦਾ ਬਲੈਟਾਂ ਨੇ ਯਾਰ।
ਇਹ ਗੱਭਣਾਂ ਨੇ?
ਉਹ ਬਲੈਟਾਂ ਨੇ।
ਪਲਾਟਾਂ ਕਿਵੇਂ?
ਨਾ ਤਾਂ ਗੱਭਣਾਂ ਨਾ ਇਹ।
ਅੱਛਾ, ਫੰਡਰ ਨੇ।
ਫੰਡਰਾਂ ਨੇ। ਇਹ ਗਾਂ ਸੂਈ ਹੋਈ ਹੁਣ ਤਾਂ ਡੋਕੇ ਦੇਣੀਆਂ ਮਾੜੀ ਮੋਟੀ ਯਾਰ। ਹੈਂ, ਫੰਡਰੀ ਮੰਨ ਯਾਰ।
ਫੰਡਰ ਹੀ ਮਾਨਣਾ।
ਆ ਹਜੇ ਫੰਡਰੀ ਆ।
ਪਤਾ ਕਰੀਏ ਇਹਨੂੰ। ਦੋ ਚਾਰ ਬੱਕਰੇ ਚੱਜ ਦਾ ਲੈ ਲੈ ਯਾਰ, ਰੱਖਣੀ ਰੱਖਣ ਨੂੰ ਘਰੇ। ਰੰਗ ਦੋਨੋਂ ਇੱਕੋ ਜਿਹੇ ਵਧੀਆ ਰੰਗ ਨੇ।
ਇਕੱਠੀਆਂ ਦੀ ਕਰਿਓ ਯਾਰ, ਇਕੱਠੀਆਂ ਕੱਢ ਲਾ ਕਰੀਏ ਸਾਰੀ।
ਠੀਕ ਹੈ, ਆਹ ਛੱਡ ਦੇ ਬਈ ਗੱਬਣੀ ਯਾਰ। ਉਹ ਬੱਚੀ ਬੱਚੀ ਬਾਹਰ ਨੂੰ ਵੀ ਲੈ ਬੱਚੀ ਦਾ ਆਹ ਰੱਖ ਲੈ ਬੁੱਚੀ।
ਹਾਂ, ਆਉਣ ਦੇ ਵੀ ਦਿੱਤੀ।
ਇਹ ਘਰ ਆਪਣੇ ਘਰ ਚੱਲ ਜਾਂਦੀ ਹੈ।
ਉਹਨਾਂ ਕੱਢ ਲਾ, ਉਹਨਾਂ ਨੂੰ ਕੱਢ ਲਓ।
ਨਹੀਂ ਝੋਲਾ ਲਾ ਕੇ ਦੇਖ, ਚੈੱਕ ਕਰਨਾ ਮਾਰ।
ਉਹ ਝੋਲਾ ਜਿਹਾ ਲਾਹੀ ਪਿਆ ਥੱਲੇ ਤਾਂ ਕੋਈ
ਜੇ ਥਾਂ ਤਾਂ ਸਾਫ ਚਾਹੀਦੇ ਨੇ, ਥਾਂ ਤਾਂ ਹੋਣ ਕੋ ਵੀ
ਕੰਮ ਸਾਫ
ਹੈਲੋ, ਨੁਕਸਾਨ ਦੇਖ ਲਓ, ਚੈੱਕ ਕਰੋ।
ਨਹੀਂ ਐ ਨਹੀਂ, ਥਾਂ ਤਾਂ ਹੋਣ ਵਧੀਆ।
ਨਾ ਪੂਰੇ ਸਿਰੇ ਨੇ, ਅਸੀਂ ਕਿਉਂ ਕਹਾਂਗੇ ਮਾੜੀ ਨੇ। ਹਲੋ, ਦੇ ਲਾ ਵੀ ਚੈੱਕ ਕਰੋ, ਜਮਾ ਸਾਫ ਨੇ ਬੱਕਰੀਆਂ, ਦੇਖ ਲਓ। ਆਈ ਨੂੰ ਦੇ ਬਚੀ ਜਾਵੇ ਮਾੜੀ ਮਾੜੀ ਬਚੀ ਉਹ ਮਰੀ ਆਪੇ ਕਰ।
ਬੱਚੀ ਹੈ ਨਾਲ।
ਇਹ ਤਾਂ ਹੈ ਲੈ, ਇਹ ਮੇਰਾ ਮੁੱਠੀ ਚ ਆਉਂਦੀ ਹੈ।
ਨਾ ਇਹਦੇ ਦੇਖ ਲੈ, ਖੋਲ ਦੇ, ਖੋਲ ਦੇ ਦੇਖ।
ਠੀਕ ਹੈ।
ਥਣਾ ਸਾਫ ਨਹੀਂ ਦਾ ਮਾਰੇ ਮੇਰੇ ਭੋ ਜਾਂ ਵਿਚਾਰੀਆਂ ਯਾਰ ਹੁਣ।
ਗਰਮੀ ਪੈਂਦੀ ਆ, ਗਰਮੀ ਆ।
ਗਰਮੀ ਪੈ ਗਈ ਆ ਭੈਣ ਦੀ, ਕੰਨੇ ਤਾਂ ਗਰਮੀ ਪੈ ਗਈ।
ਇਹਦੇ ਵੀ ਨਾਲ ਬੱਚੇ ਆ ਇਹਨਾਂ ਦੇ, ਬੱਚੀਆਂ ਨੇ।
ਕਿਹਦੇ?
ਉਹ ਤਣਾ ਦੇ।
ਉਹ ਕਿਹੜਾ ਚੱਲਦੀਆਂ ਨੇ, ਖੜੀਆਂ ਨੇ। ਉਹਦਾ ਤਾਂ ਉਹ ਹੈ, ਉਹ ਇਹਨਾਂ ਹੁੰਦੀਆਂ ਨੇ।
ਉਹ ਐ ਤਾਂ ਚੱਡੇ ਤੇ ਆ ਗਈਆਂ।
ਅੱਛਾ, ਬੋਲੋ।
ਤੇਰਾ ਦੇ ਰੰਗ ਬਾਜ ਬੱਕਰੇ ਦੇ ਮਾੜੇ ਲਹੂ ਜਿਹਾ ਪੈ ਗਿਆ।
ਤਾਂ ਯਾਰ ਮੜੀ ਠੰਡ ਉੱਤਰ ਦੇ ਫਿਰ ਦੇਖਣੀ ਆ, ਉਹਦੀ ਫਰਕ ਪਾ ਜਾਣਾ ਪਸ਼ੂਆਂ ਦੇ ਕਿ ਨਹੀਂ ਵੀ। ਗਰਮਾਇਸ਼ ਤਾਂ ਪੈਂਦੀ ਆ ਭੈਣ ਦਾ ਯਾਰ, ਤਾਂ ਉਹਦਾ ਅੱਜ ਮੜਿਆ ਫਰਕ ਪਿਆ ਮੜਾ ਤਾਂ ਮੀਂਹ ਪਿਆ
ਕਿੰਨੇ ਪੈਸੇ?
ਅੱਸੂ ਦੀ ਗੱਲ ਹੋਣਗੀਆਂ।
ਕਰਕੇ।
ਕੱਲ ਤਾਂ ਮਾਲ ਚਰੀ ਨਹੀਂ ਭੈਣ ਦਾ ਆ ਫਿੱਟ ਨੇ ਪੈਸੇ ਤਾਂ, ਫਿੱਟ ਤਾਂ ਪੈਸਾ ਨਾਲ ਹੋਣਗੀਆਂ।
ਫਿੱਟ
ਆਪਾਂ ਤਾਂ ਖਰਾਬ, ਆਪਾਂ ਨੇ ਕਹਾਂ ਵੇਚਣੀ ਨੇ।
ਮੰਗ ਬਈ ਤੇ ਸਾਰੇ ਇਕੱਠਿਆਂ ਦੀ ਕਰ।
ਨਹੀਂ, ਉਹ ਸਾਰਾ ਕੁਝ ਵੱਢ ਕੇ ਨਾ ਖਾ ਰਿਹਾ ਵਿਚਾਰੀਆਂ ਦਾ।
ਦੁਬਾਰੇ ਆਵਾਂ ਨਹੀਂ।
ਉਹ ਗਾਹਾਂ ਇਹਦਾ ਹੁਣ ਇਹਨੇ ਲਾਉਣਾ। 6 ਮਹੀਨੇ ਰਹਿ ਗਏ ਆਉਣ ਚ ਹੁਣ।
ਗਾਂ ਸੂ ਬਾਬੇ ਨਵੀਆਂ ਹੋਣਗੀਆਂ।
ਆ ਤਾਂ ਨਵੀਂ ਹੋਈ ਹੋਈ ਆ, ਆ ਮਹੀਨੇ ਕੁ ਦੀ ਹੋਈ ਹੋਈ ਆ। ਉਹ ਇੱਕ ਜਮਾ ਹੋਈ ਆ।
ਚਲੋ ਇਹ ਫਿਰ ਵੀ ਸਕਦੀ ਹੈ, ਫਿਰ ਵੀ ਸਕਦੀ ਹੈ।
ਫਿਰ ਵੀ ਸਕਦੇ ਆ।
ਬੱਕਰੀਆਂ ਪੂਰੀਆਂ ਚੋਟੀਆਂ, ਇੱਕ ਤਾਂ ਕਹਿੰਦਾ 20 ਦੇ ਲਊ, ਮੈਂ ਕਿਹਾ ਮਹੀਨਾ ਲੈ ਜੂ ਭੈਣ ਚੋਦ। ਉਹ ਵੀ ਅਲੱਗ ਕਹਿੰਦਾ ਤਿਆਰ ਆ 20 ਦੇ ਲਊ ਸੂਣ ਚ, ਭੈਣ ਚੋਦ ਨਵੀਂ ਹੋ ਗਈ ਆਣ ਸਾਰੀ।
ਇਹ ਕੋਈ ਵਧੀਆ ਬੱਕਰੀ।
ਇਹਦਾ ਯਾਰ ਇਹਦਾ ਗੱਭਣਾ ਗਰੰਟੀ ਦੀ ਯਾਰ, ਇਹਦਾ ਵੀਰੇ ਇਹਦਾ।
ਆ ਗਈ ਮਹੀਨੇ ਦੀ।
ਆਹ ਕਿਹਾ ਇਹਨਾਂ ਨੇ ਬਾਈਆਂ ਨੇ।
ਇਹਦਾ ਕੁੜੀ ਖੜੀ ਆ ਬੱਕਰੀ ਦਾ ਇਹ।
ਇਹ ਬੱਕਰੀ ਦਾ ਡਰਾਵਨੇ ਬੰਦੇ ਨੂੰ।
ਰਾਈਏ ਨਾ।
ਹਾਂ, ਥੋੜਾ ਬੱਤ ਰੱਖੀ।
ਤੂੰ ਦੱਸ ਇੱਧਰ ਨਾ ਬਈ।
ਨਹੀਂ, ਮੈਂ ਤੇਰਾ ਬਈ ਮੈਂ ਤਾਂ
ਮੈਂ 35 35 ਮੰਗਦਾ ਇਹਨਾਂ ਦਾ।
ਸੱਜਣਾ ਮੁੱਲ ਮੰਗੀ ਜਾਂਦਾ ਯਾਰ।
ਬਸ।
ਜੱਦਾ ਰਾਣਾ ਮੁੱਲ ਕਰ ਲਓ ਬਾਈ। ਠੀਕ ਆ, ਠੀਕ ਆ। ਪਠਾਨ ਬਸ ਵਧੀਆ ਨੇ ਬੱਕਰੀਆਂ, ਠੀਕ ਨੇ।
ਬੱਕਰੇ ਚੰਗੇ ਨੇ ਇਹ ਤਾਂ।
ਪਰ ਐ ਵੀ ਤੂੰ ਮੁੱਲ ਦਾ ਰਾਣਾ ਕਰੀ ਜਾਂਦਾ।
ਤਾਰਾਂ ਦਾ ਕੰਮ।
ਹੁਣ ਬੱਕਰਾ ਮੈਂ ਦੋ ਲੈ ਕੇ ਆਊਂ ਇੰਦਗੜ੍ਹ ਦੇ ਮੇਲੇ ਤੋਂ ਐਸੇ ਮੁੱਲ ਹੀ ਬਸ। ਤੂੰ 35 ਮੰਗ ਲਾ, ਮੈਂ 40 ਦਾ ਲਿਆਉਂਗਾ। 80,000 ਦੋ ਜੋੜਾ ਫੜ ਕੇ ਲਊਂਗਾ, ਮੈਂ ਦੂੰਗਾ ਸਾਲ ਭਰ ਨੂੰ।
ਮੈਂ ਚੱਲੀ ਜਾਂਦਾ ਸੀ ਕਿਤੇ, ਨਾ ਧਾਰ ਲਈ ਨਾ ਦਿੱਤੀ।
ਮੈਨੂੰ ਤਾਂ ਦੇ ਵੀ ਦੇਣਾ ਧਾਰਾ, ਲੈ ਵੀ ਦੇਣਾ, ਪਰ ਨਾ ਪੈਸੇ ਮਰਨ ਆਪਣੇ ਨਾ ਆ ਬਖੇ ਦੱਬੀ ਯਾਰ।
ਨਾ ਨਾ, ਠੀਕ ਹੈ ਬਈ, ਪੱਕੇ
ਉਹ ਜਦੋਂ ਚੱਲਦਾ ਗਾ ਫੇਰ।
ਹੈਂ?
ਪੱਕੇ ਬੰਦੇ ਚੱਲਦੇ ਨੇ।
ਹਾਂ, ਜਾਂਦੀ ਨਾ ਨਾ ਆਪਣੇ ਪੈਸੇ ਮਰਨ।
ਨਾ ਨਾ, ਸਹੀ ਗੱਲ ਆ, ਆਪਾਂ ਦੇਣੀ ਚੀਜ਼ ਉੱਥੇ ਆ।
ਨਾ ਆਪਣੇ ਜੇ ਲੈ ਵੀ ਰਹੀ ਬੱਕਰੀ ਅਰੇ ਘਰੇ ਪੈਸੇ ਬੜਾ ਕਾਉਣੇ ਯਾਰ।
ਨਾ ਨਾ, ਸਹੀ ਗੱਲ ਆ।
ਦੇਖੋ ਯਾਰ, ਹੁਣ ਪੈਸੇ ਬਾਹਲੇ ਮੰਗਦੇ, ਹੁਣ ਵੀ ਤਾਂ ਲਾਓ ਯਾਰ।
ਕਿੰਨੇ ਮੰਗਦੇ?
35 35,000 ਮੰਗ ਲਿਆ।
ਕੰਮ ਕਰਨਾ ਉਹ ਬੰਦਾ ਕੋਈ ਨਹੀਂ ਪੈਸੇ।
ਤੁਸੀਂ ਲਾਓ, ਸਮਝੋ ਗੱਡੀ ਬਾਹਰ ਆ ਯਾਰ, ਇਹਨੇ ਇੰਨੇ ਪੈਸੇ ਲਾਉਣੇ ਨਹੀਂ ਹੈਗੇ।
ਮੈਂ ਪਾਣੀ ਪੀਣਾ, ਮੂੰਹ ਸੁੱਕਣ ਲੱਗ ਗਿਆ।
ਮੂੰਹ ਆਇਆ ਦੁਬਾਰੇ ਫੇਰ ਸੁੱਕੂ ਤੇਰਾ।
35,000 ਨਾਲ।
ਆ ਦੋ ਬਟਨ ਤੇਰੇ ਠੀਕ ਨਹੀਂ ਆ ਤਾਂ ਚਲੋ ਕਿਵੇਂ ਇਹਦਾ ਪਤਾ ਨਹੀਂ ਕਿਵੇਂ ਆ, ਉਹਦੇ ਰੰਗ ਬਾਰ ਨੇ ਰਾਜੀ ਰੂਜੀ ਹੋ ਗਈਆਂ।
ਇਹ ਹੋ ਜਾਣਗੇ ਰਾਜੀ, ਤਾਂ ਗੱਲ ਕਰ ਥੋੜਾ।
ਨੱਖੀਆਂ ਨੇ ਬੈਠਾ, ਪਰ ਐ ਵੀ ਇੰਨੇ ਪੈਸੇ ਹੈ ਹੀ ਨਹੀਂ ਵਿਚਾਰੀਆਂ ਹੁਣ ਇਹ।
ਹੁਣ ਕਿੰਨੇ ਦੀਆਂ ਨੇ?
ਹੁਣ ਵੀ ਤੇਰਾ ਭਾਣਾ, ਹੁਣ ਮੈਂ ਕੋਈ ਮਾੜਾ ਘੱਟ ਕਹੂੰਗਾ? ਹਾਂ, ਮੈਂ ਐਵੇਂ ਕਹੂੰ ਵੀ ਅਲੱਗ ਮੈਂ ਹੱਥ ਆਇਆ ਵੀ ਸਾਡੇ ਮੁੱਲ ਕੱਚੇ ਪੱਕੇ ਕਰ ਗਿਆ, ਉਹ ਕਹੂ ਯਾਰ।
ਆਪਾਂ ਨੂੰ ਕੋਈ ਵਹਿਮ ਨਹੀਂ ਹੈਗਾ ਕੱਚੇ ਪੱਕੇ ਦਾ।
ਟਾਈਮ ਤੇ ਇਹ ਬਾਲੇ ਦੀਆਂ ਨੇ, ਜੋ ਟਾਈਮ ਆ ਗਿਆ ਜਾਂਦੀ। ਹੁਣ ਅੱਜ ਦਾ ਇੱਥੇ ਹੀ ਚੱਲਣਗੀਆਂ ਇਹ।
ਗੱਲ ਹੀ ਫਿਰ ਕਰੀ ਜਾਂਦਾ ਪਤਾ।
ਹਾਂ।
ਪਰ ਇਹਨਾਂ ਨੂੰ ਪੜਨ ਲੱਗਣਾ।
ਇਹ ਵੀ ਜਦ ਐ ਵੀ ਚੱਲ ਸੁਨੱਖੀਆਂ ਨੇ, ਉਹ ਸਾਫ ਨੇ ਗੀਆਂ।
ਹੁਣ ਐ ਵੀ ਟਾਈਮ ਆ ਲੰਘ ਗਿਆ ਇਹਨਾਂ ਦਾ ਇੱਕ ਵਾਰ ਤੇ ਦੁੱਧ ਵੀ ਲੰਘ ਗਿਆ, ਦੁੱਧ ਦਾ ਸੀਜ਼ਨ ਆਉਣ ਲੱਗਾ ਨਾ, ਹੁਣ ਬੱਚਿਆਂ ਦਾ ਵੀ ਲੰਘ ਗਿਆ।
ਪਰ ਜਦ ਹੁਣ ਜਮਾ ਖਾ ਰਹੀਆਂ ਯਾਰ, ਇਹ ਦੁੱਧ ਵੀ ਪੀ ਲਿਆ, ਬੱਚੇ ਵੀ ਵੇਚ ਲਏ ਹੁਣ ਤਾਂ ਇਹ।
80 ਕੁੱਤੇ ਤੇ ਕਿਲੋ।
ਜਾਣਗੀਆਂ।
ਕਿਵੇਂ?
ਉਧਰ ਨੂੰ ਅਸਲ ਕੱਤੇ ਤੱਕ ਨੁਚੜੀ ਜਾਣਗੀਆਂ ਜੀ।
ਨਹੀਂ, ਉਹ ਗੱਲ ਨਹੀਂ ਰਹਿੰਦੀ ਹੁਣ, ਮੱਛਰ ਹੋ ਜੂ।
ਇਹਦਾ ਗਰਮੀ ਨੇ ਥੋੜੀ ਜਿਹੀ ਗੱਲ ਕਰ ਜ਼ਿਆਦਾ ਕਾਹਨੂੰ ਮਾਰਦਾ ਕੱਖ ਮੈਂ ਰਿਹਾ ਹੁਣ। ਉਹ ਤਾਂ ਮਾੜੀ ਮੋਟੀ ਡੇਕ ਹੀ ਆ ਯਾਰ ਕੱਲੀ, ਹੋਰ ਤਾਂ ਕੁਛ ਰਿਹਾ ਨਹੀਂ। ਉਹ ਵੀ ਜੇ ਆਪ ਲਵੇ ਵਗ ਜਾਂਦਾ ਤਾਂ ਪਈ ਜਾਂਦੀਆਂ ਨੇ ਯਾਰ।
ਨਹੀਂ, ਡੇਗਣਾ ਬੱਕਰੀ ਖਰਾਬ ਹੁੰਦੀ ਹੈ।
ਹੈ, ਖਰਾਬ ਹੁੰਦੀ ਆ।
ਅਸੀਂ ਡੇ ਪਾਉਂਦੇ ਨਹੀਂ ਹੈਗੇ ਬੱਕਰੇ ਨੂੰ, ਸਾਡੇ ਉਹਨਾਂ ਨਾਲ ਵੈਸੇ ਟੰਬੇ ਨੇ।
ਕਰੋ ਸੌਦਾ ਜੀ।
ਉਹਨੂੰ ਆਪ ਜਾਵੇ ਪਾਣੀ ਪੀ ਕੇ।
ਤੁਸੀਂ ਤਾਂ ਮੁੱਲ ਦੱਸ ਕੀ ਪਾਣੀ ਮੂੰਹ ਚ ਪਾਤਾ ਦਾ।
ਮੁੱਲ ਬਈ ਜਦੋਂ ਮੈਂ ਲੈਣੇ ਹੁੰਦਾ ਫਿਰ ਬੜਾ ਕੰਮ ਮਾਰਦਾ, ਆਪਾਂ ਲੈਣੀਆਂ ਨੀ ਹੈਗੀਆਂ।
ਲੈਣੀ ਆ ਉਹ ਪਾਣੀ।
ਉਹਦਾ ਹੁਣ ਪਾਣੀ ਪੀਣਾ, ਉਹਦਾ ਸਾਹ ਤਾਂ ਚੜ ਗਿਆ।
ਤੁਸੀਂ ਰੇਟ ਦੱਸਤਾ ਹੈ ਨਾ।
ਹਾਂ ਬਈ, ਦੱਸ ਆ ਜਾ।
ਨਾ ਨਾ, ਮੇਰਾ ਹਿਸਾਬ ਚ ਨਹੀਂ।
ਹੈ।
ਲੈ ਲੈ ਲੋ ਬੋਕ।
ਹੈਲੋ।